ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਸਾਡੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਦਿਆ ਕਰੋ ਜੀ। ਅਗਰ ਸਾਡੇ ਤੋਂ ਕੁਝ ਗਲਤੀਆਂ ਹੁੰਦੀਆਂ ਤਾਂ ਆਪਣਾ ਪੁੱਤਰ, ਆਪਣਾ ਭਾਈ ਸਮਝ ਕੇ ਸਾਨੂੰ ਸ਼ਮਾ ਜ਼ਰੂਰ ਕਰ ਦਿਆ ਕਰੋ ਜੀ। ਤੇ ਗਰਮੀ ਦਾ ਪੂਰਾ ਕਹਿਰ ਆ ਜੀ। ਗਰਮੀ ਦਾ ਪੰਜਾਬ ਦੇ ਵਿੱਚ ਇੰਨੀ ਕੁ ਪੈ ਰਹੀ ਆ, ਕਦੇ ਪੰਜਾਬ ਦੇ ਛਿਆਲੀ ਡਿਗਰੀ ਤਾਪਮਾਨ, ਕਦੇ ਚਾਲੀ ਡਿਗਰੀ ਤਾਪਮਾਨ। ਸਾਰਿਆਂ ਮੂਹਰੇ ਜਿੰਨੇ ਵੀ ਸਾਡੀ ਵੀਡੀਓ ਦੇਖਦੇ ਆ, ਪੰਜਾਬ ਦੇ ਵਿੱਚ ਵੀ ਬਾਹਰ ਵੀ, ਚਾਹੇ, ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ ਜੀ। ਆਪਣੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਨਹੀਂ ਜ਼ਿਆਦਾ ਦੋ ਚਾਰ ਰੁੱਖ ਸਾਨੂੰ ਲਾਉਣੇ ਚਾਹੀਦੇ ਆ। ਜ਼ਿਆਦਾ ਨਾ ਲਾਓ ਜੀ, ਚਾਹੇ ਦੋ ਚਾਰ ਲਾਓ, ਪਰ ਇਸ ਟਾਈਮ ਸਾਡੇ ਪੰਜਾਬ ਨੂੰ ਰੁੱਖਾਂ ਦੀ, ਬੂਟਿਆਂ ਦੀ ਬਹੁਤ ਜ਼ਰੂਰਤ ਆ। ਵੱਧ ਤੋਂ ਵੱਧ ਜਿੱਥੇ ਵੀ ਤੁਹਾਨੂੰ ਜਗ੍ਹਾ ਦਿਖਦੀ ਆ, ਚਾਹੇ ਤੁਹਾਡੇ ਘਰ ਵੀ ਹੈਗੀ ਜਗ੍ਹਾ ਲਾਉਣ ਨੂੰ, ਜਾਂ ਤੁਹਾਡੇ ਖੇਤਾਂ ਦੇ ਵਿੱਚ ਜਾਂ ਪਿੰਡ ਦੇ ਵਿੱਚ ਸ਼ਾਮਲਾਟਾਂ ਹੁੰਦੀਆਂ ਉੱਥੇ ਲਾਓ, ਪਰ ਵੱਧ ਤੋਂ ਵੱਧ ਰੁੱਖ ਜ਼ਰੂਰ ਲਾਓ ਜੀ। ਤੇ ਚਰਨਜੀਤ ਕੌਰ ਤਾਂ ਜੀ ਡੇਲੀ ਕਿਆ ਬਣਾਵਾਂ, ਕਿਆ ਸਬਜ਼ੀ ਲੈ ਕੇ ਆਵਾਂ, ਇੱਕੋ ਹੀ ਕਹਾਣੀਆਂ। ਤੇ ਹੁਣ ਇਹਨਾਂ ਦੀ ਪਤਾ ਨਹੀਂ ਕਿਹੜੀ ਡਿਮਾਂਡ ਹੋਣੀ ਆ। ਤੇ ਉਹ ਤੋਂ ਪਹਿਲਾਂ, ਸਬਜ਼ੀ ਲਿਆਉਣ ਤੋਂ ਪਹਿਲਾਂ ਇਹਨਾਂ ਨੂੰ ਪੁੱਛ ਲਈਏ ਵੀ ਇਹਨਾਂ ਨੇ ਖਾਣਾ ਕਿਆ ਜੀ। ਘਰ ਦੀ ਇੱਕੋ ਹੀ ਕਹਾਣੀ ਆ ਜੀ, ਕਿਆ ਖਾਈਏ, ਡੇਲੀ ਇੱਕੋ ਹੀ ਕਲੇਸ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਉਹ ਨਹੀਂ ਗੱਲ ਹੈਗੀ ਬਣਾਉਣ ਬਣਾਉਣਾ ਤਾਂ ਹੈਗਾ ਜਿਹੜਾ ਕੁਛ ਬਣਾਉਣਾ।
ਉੱਚੀ ਬੋਲੋ ਜੀ।
ਜੇ ਹੁਣ ਜਿਹੜਾ ਮੈਂ ਤਾਂ ਖਾ ਲੈਣਾ, ਮੈਨੂੰ ਪਤਾ ਵੀ ਮੈਂ ਆਹ ਚੀਜ਼ ਬਣਾਈ ਹੈ, ਮੈਨੂੰ ਸਵਾਦ ਲੱਗਦੀ ਹੈ, ਮੈਂ ਖਾ ਲੈਣੀ, ਚਾਹੇ ਹਨਾ ਬੰਦਾ ਵੀ ਉਹ ਸਬਜ਼ੀ ਖਾਂਦਾ ਹੋਵੇ ਨਾ। ਹੁਣ ਤੁਸੀਂ ਨਹੀਂ ਖਾਂਦੇ,
ਹੂੰ
ਚੱਕਰ ਤਾਂ ਤੁਹਾਡੇ ਪਰ, ਤੁਹਾਡੇ ਤੁਸੀਂ ਯਾਰ ਮਨਿੰਦਰ ਨਹੀਂ ਖਾਂਦੇ ਨਾ ਨਾ ਮਨਿੰਦਰ ਨੂੰ ਵੀ ਦੇਖ ਕੇ ਖਾਣਾ ਪੈਂਦਾ। ਹੁਣ ਬੱਚੇ ਨੇ ਨਾ ਸਬਜ਼ੀ ਘਰ ਦੀ ਬਣੀ ਹੋਈ ਖਾਧੀ ਤਾਂ ਫਾਇਦਾ ਕੀ?
ਤੇਰੀ ਗੱਲ ਮੈਂ ਮੰਨ ਗਿਆ ਵੀ ਹੁਣ ਆਹ ਤੂੰ ਚਾਕੂ ਦਿਖਾ ਰਹੀ ਹੈ ਮੈਨੂੰ, ਵੀ ਬੰਦੇ ਦਾ ਪੁੱਤ ਬਣ ਕੇ ਮੈਨੂੰ ਸਬਜ਼ੀ ਲਿਆ ਦੇ।
ਨਾ ਨਾ, ਇਹ ਤਾਂ ਮੈਂ ਪਤਾ ਕਾਹਤੇ ਚੱਕ ਚੱਕੇ ਜਿਹਾ ਟੋਕਰੀ ਵੀ ਪਈ ਆ, ਇਹਦੀ ਕੋਈ ਗੱਲ ਨਹੀਂ।
ਹਾਂ,
ਨਾ ਨਾ,
ਇਹ ਹੁਣ ਗਬਰੇ ਕਿਤੇ ਅੰਗ ਤਾਂ ਨਹੀਂ ਵੱਢਣ ਲੱਗੀ ਮੇਰੇ ਵੀ?
ਨਹੀਂ ਨਹੀਂ, ਇਹ ਤਾਂ
ਹਾਂ,
ਨਹੀਂ ਮੰਮਾ, ਸਬਜ਼ੀ ਬੰਨਣ ਲੱਗੀ ਆ, ਸਬਜ਼ੀ ਵੱਢਣ ਲੱਗੀ।
ਮੈਂ ਇਹ ਤਾਂ ਮੈਂ ਸਬਜ਼ੀ ਤੋੜ ਕੇ ਲੈ ਕੇ ਆਉਣੀ ਆ, ਨਾਲ ਮਿਰਚਾਂ ਲੱਗੀਆਂ ਬਾਹਰ। ਮੈਂ ਕਿਹਾ ਵੀ ਹੁਣ ਉਹ ਮੈਂ ਮੁੱਲ ਤਾਂ ਮੰਗਾਉ, ਤੁਹਾਨੂੰ ਪਤਾ ਵੀ ਹੁਣ ਚੱਲਦੀਆਂ ਨੇ ਘਰ ਵਿੱਚ ਹਨਾ, ਫਿਰ ਉਹ ਲਾ ਲਓ ਤੋੜਦੀ ਸੀ ਮੈਂ ਫਿਰ ਸਬਜ਼ੀ।
ਤਾਂ ਤਾਂ ਵੀ ਸ਼ੁਕਰ ਆਈ ਜੀ ਲਿਆ ਦੋ। ਸ਼ੁਕਰ ਵੀ ਸਬਜ਼ੀ ਤਾਂ ਸਾਡੇ ਘਰ ਵੀ ਲੱਗੀ ਹੋਈ ਆ।
ਹੁਣ ਮੈਂ ਕਹਿੰਦੀ ਵੀ ਸ਼ਿਮਲਾ ਮਿਰਚ ਤਾਂ ਲੱਗੀ ਹੋਈ ਆ, ਵੀ ਹੁਣ ਤੁਸੀਂ ਦੱਸੋ ਜੇ ਤਾਂ ਖਾ ਲੂੰਗੇ ਫਿਰ ਮੈਂ ਬਣਾ ਲੈਂਦੀ ਆ, ਜਾਂ ਵਿੱਚ ਨੂੰ ਥੋੜ੍ਹਾ ਬਹੁਤਾ ਪਨੀਰ ਲਿਆ ਦੋ, ਨਿਆਣਾ ਲਾਲਚ ਨੂੰ ਖਾ ਲੈਂਦਾ।
ਨਾ ਦੇਖ ਲੈ, ਜੇ ਤੇਰਾ ਭਾਈ ਤੈਨੂੰ ਕੋਈ ਦੇ ਕੇ ਗਿਆ ਬਣਾਉਣ ਨੂੰ।
ਨਾ ਨਾ, ਭਾਈ ਕਹਿੰਦੇ ਤੁਸੀਂ ਬੈਠੇ ਆ ਲਿਆਉਣੇ ਵਾਲੇ, ਭਾਈ ਦੇ ਗਿਆ ਹੁਣ।
ਹਾਂ। ਫੇਰ ਲੈ ਕਹਿੰਦੀ ਜੇ ਤੁਸੀਂ ਕੁਛ ਬਣਾਉਣਾ, ਜੇ ਤੁਸੀਂ ਕੋਲੇ। ਹਾਂ, ਮੈਨੂੰ ਆਇਆ ਤਾਂ
ਨਾ ਨਾ, ਮੈਂ ਕਿਹਾ ਜੇ ਤੁਸੀਂ ਪਨੀਰ ਲਿਆ ਸਕਦੇ ਥੋੜਾ ਬਹੁਤਾ ਤਾਂ ਤੁਸੀਂ ਪਨੀਰ ਲਿਆ ਤਾਂ ਵਿੱਚ ਪਨੀਰ ਪਾ ਲੈਂਦੇ ਹੋ, ਨਿਆਣਾ ਲਾਲਚ ਨੂੰ ਖਾ ਲੈਂਦਾ।
ਪਨੀਰ ਦਾ ਚੱਕਰ, ਐ, ਪਨੀਰ ਪਨੂਰ ਨਹੀਂ ਖਾਣਾ, ਸਿੱਧਾ ਆਪਾਂ ਖਾਵਾਂਗੇ ਸਾਦਾ ਖਾ ਰੋਟੀ ਪਾਣੀ, ਠੀਕ ਹੈ। ਇੱਕ ਗਰਮੀ ਬਹੁਤ ਆ, ਠੀਕ ਹੈ। ਤੂੰ ਐਂ ਕਰ, ਮੇਰੀ ਗੱਲ ਸੁਣ ਲਾ, ਜਿਹੜੀ ਆਪਾਂ ਨੇ ਇੰਨੀ ਮਿਹਨਤ ਕਰੀ ਆ, ਸਬਜ਼ੀਆਂ ਲਾਈਆਂ ਐ, ਆਪਾਂ ਉਹ ਤੋੜ, ਨਾਲੇ ਬਣਾ, ਨਾਲੇ ਖੜਾ, ਨਾਲੇ ਮਨਿੰਦਰ ਸਿੰਘ ਖਾਣਗੇ।
ਹੂੰ। ਉਹ ਤਾਂ ਮੈਂ ਬਣਾ ਲੈਂਦੀ ਆ।
ਸਤਿ ਸ੍ਰੀ ਅਕਾਲ ਬੋਲੋ ਜੀ।
ਸਤਿ ਸ੍ਰੀ ਅਕਾਲ ਬੁਲਾ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਿੰਦਰ ਚੱਲੇ ਟਿਊਸ਼ਨ।
ਤੂੰ ਮੇਰੀ ਗੱਲ ਸੁਣ, ਮੰਮੀ ਨੂੰ ਕਹਿ ਕਿ ਮੰਮੀ ਵਿੱਚ ਬੜਾ ਵਿੱਚ ਕਿਆ ਕਹਿੰਦੇ ਉਹਨੂੰ, ਸ਼ਿਮਲਾ ਮਿਰਚ, ਔਰ ਬਾਹਰ ਹੋ ਕੇ ਸ਼ਿਮਲਾ ਮਿਰਚ ਹੋਗੀ ਬਤਾਊਂ,
ਸ਼ਿਮਲਾ ਮਿਰਚ।
ਬਤਾਊਂ ਲੱਗੇ ਹੋਏ ਨੇ।
ਤਾਂ
ਇਹ ਬਣਾ ਤੂੰ ਮਿਕਸ ਸਬਜ਼ੀ।
ਮਿਕਸ ਨਹੀਂ ਆ, ਸੁੱਕੀ ਸੁ ਪਾਪਾ, ਉਹੜੀ ਸੁੱਕੀ ਜੀ ਨਹੀਂ ਕਹਿੰਦੇ ਹੁੰਦੇ ਤੁਸੀਂ, ਸੁੱਕੀ
ਆਹੋ, ਚਾਹੇ ਮਿਕਸ ਬਣਾ ਲਓ ਤੁਸੀਂ ਤਾਂ ਫੇਰ ਵੀ ਵਿੱਚ ਲੱਭ ਲੱਭ ਕੇ ਬਤਾਊਂ ਕੱਢ ਕੇ ਹੀ ਮਾਰਨੇ ਆ।
ਆਹੋ, ਸੁੱਕੀ ਸਬਜ਼ੀ, ਮਿਕਸ ਸਬਜ਼ੀ ਹੁੰਦੀ ਆ ਉਹ।
ਸਬ। ਹਾਂ, ਉਹ ਬਣਾ ਲਓ।
ਹਾਂ, ਉਹ ਬਣਾ ਲਓ। ਮੰਮੀ ਨੂੰ ਕਹਿ, ਮੈਂ ਬਣਾਉਂਗਾ
ਮੈਂ ਤਾਂ ਬਣਾ ਦੇਣੀ ਆ, ਬਣਾ ਲੈਣੀ।
ਇੱਕ ਗੋ- ਉਹ ਜਿਹੜੀ ਹੁੰਦੀ ਨੀ ਟਮਾਟਰ ਵਾਲੀ, ਟਮਾਟਰ ਵਾਲੀ ਜੀ।
ਚਟਣੀ।
ਹਾਂ, ਉਹ ਬਣਾ ਲਓ।
ਹਾਂ, ਮੈਂ ਬਣਾਵਾਂ?
ਮੰਮੀ।
ਉਹ ਮੰਮੀ ਨੂੰ ਕਹਿ ਕੇ ਮੰਮੀ ਉਹ ਬਣਾ ਲਾ।
ਬਣਾ, ਉਹ ਵੀ ਬਣਾ ਲੈਣੀ, ਕੋਈ ਚੱਕਰ।
ਮੰਮੀ, ਇੱਕ ਪਿਆਜ਼ ਵਾਲੀ ਬਸ।
ਲੈ ਬੱਲੇ ਬੱਲੇ, ਇਹਨਾਂ ਡਿਮਾਂਡਾਂ ਐ ਰੱਖਦੇ ਜਿਵੇਂ ਢਾਬੇ 'ਚ ਬੈਠਾ।
ਠੀਕ ਆ। ਖਾਣੀ ਇੱਕ ਵੀ ਨਹੀਂ, ਨਾਲੇ ਪਾਣੀ ਨਾਲ ਢਿੱਡ ਭਰੀ ਜਾਂਦਾ ਹੁੰਦਾ।
ਨਹੀਂ, ਇੰਨੀਆਂ ਤਾਂ ਡਿਮਾਂਡਾਂ ਤੈਨੂੰ ਢਾਬੇ 'ਚ ਮਿਲਣੀਆਂ ਪੁੱਤ। ਆਪਾਂ ਹੈਗੇ ਦੇਸੀ ਬੰਦੇ, ਦੇਸੀ ਰੋਟੀ ਪਾਣੀ ਖਾਣਾ, ਤੇਰੀ ਮਰਜ਼ੀ ਆ।
ਨਾ ਨਾ।
ਦੇਖੋ, ਹੁਣ ਆਪਣੇ ਕੋਲ ਪੈਸੇ ਆਉਂਗੇ YouTube ਤੇ, ਠੀਕ ਹੈ?
ਹਾਂ ਲੈ, ਹਾਂ, ਫਿਰ ਹੁਣ ਆਪਾਂ ਰੋਟੀ ਪਰੇ ਲਾ ਦੂੰਗੇ ਜੀ।
ਅ ਦੇਖੋ, ਆਪਣੇ ਕੋਲ YouTube ਤੇ ਤੇ ਆਉਂਗੇ।
ਹਾਂ ਹਾਂ, ਠੀਕ ਆ, ਆਉਂਗੇ।
ਖਰਚਾ ਕਿੰਨਾ ਆਊਗਾ?
ਬਹੁਤ
ਇੱਕ ਲੱਖ ਰੁਪਇਆ ਆਊਗਾ ਨਾ?
ਆ ਜਾਊਗਾ ਜੀ, ਆ ਜਾਊਗਾ ਫਿਰ।
ਫਿਰ ਆਪਾਂ ਆਪਾਂ ਕਿਆ ਕਰੀਏ? ਫਿਰ ਆਪਾਂ ਰੋਟੀ ਖਾ ਲੂਗੇ, ਰੋਟੀ ਜੋਗੇ ਤਾਂ ਆਪਣਾ ਆਪਣੇ ਪੈ- ਪੈਸੇ ਹੈਗੇ ਆ ਨਾ?
ਹਾਂ, ਹੈਗੇ, ਰੋਟੀ ਜੋਗੇ ਤਾਂ ਹੈਗੇ ਆ।
ਜੇ ਆਪਣੇ ਕੋਲ ਪੈਸੇ ਆ ਗਏ।
ਆਪੇ ਰੋਟੀ ਤਾਂ ਖਾਣੀ ਆ, ਹੁਣ ਨਹੀਂ ਖਾਂਦੇ ਆਪਾਂ।
ਚਲ ਤੁਸੀਂ ਸਾਰੀਆਂ ਗੱਲਾਂ ਛੱਡ ਨਹੀਂ ਤਾਂ ਤੂੰ ਵੀ ਚੁੱਪ ਕਰ। ਹੁਣ ਤੁਸੀਂ ਮੈਨੂੰ ਦੱਸੋ ਵੀ ਕਿਆ ਸਲਾਹ ਬਣਾਈ ਹੈ ਵੀ ਸਾਨੂੰ ਭੇਜਣ ਦੀ।
ਮੈਂ ਸਲਾਹ ਬਣਾ ਤਾਂ ਰਿਹਾ ਵੀ ਆ, ਮੈਂ ਮਾੜਾ ਮੋਟਾ ਆਪਣੇ ਮਨ ਨੂੰ ਵੀ ਪੁੱਛ ਰਿਹਾ ਵੀ ਭਾਈ ਮਨਾ ਕਿਆ ਕਰੀਏ ਕਿਆ ਨਾ ਕਰੀਏ, ਤੇ ਮੰਨੇ ਵਾਲੇ ਨੇ ਮੇਰੇ ਨੇ ਕੋਈ ਦਿੱਤੀ ਨਹੀਂ ਆਗਿਆ।
ਹਾਂ। ਹੂੰ। ਉਹ ਮਾਨੇ ਨੇ ਨਹੀਂ ਤੁਹਾਡੇ ਨੇ ਕਹਿਣਾ ਵੀ ਤੁਸੀਂ ਚਰਨਜੀਤ ਉਹਨੂੰ ਭੇਜ ਦਿਓ ਜਾਂ ਮਨਿੰਦਰ ਨੂੰ, ਕਿਉਂਕਿ ਹੁਣ ਸਾਡਾ ਵੀ ਦਿਲ ਕਰਦਾ, ਸਾਰੇ ਅਸੀਂ ਆਲੇ ਦੁਆਲੇ ਜਿੱਥੇ ਵੀ ਫੋਨ ਕਰ, ਸਾਰੇ ਆਪਣੇ ਨਾਨਕਿਆਂ ਨੂੰ ਗਏ ਹੋਏ ਨਿਆਣੇ ਘੁੰਮਣ, ਅਸੀਂ ਬੈਠੇ ਹੋਈ ਹੋ, ਸਾਨੂੰ ਵੀ ਭੇਜ ਦਿਓ।
ਚੱਲ ਮੇਰੀ ਗੱਲ ਸੁਣ, ਮੈਂ ਮੰਨ ਗਿਆ। ਹਾਲੇ ਚਰਨਜੀਤ ਅੱਜ ਤਰੀਕ ਕਿੰਨੀ ਹੈ? ਸਤਾਈ।
ਹੂੰ।
ਹਾਲੇ ਦਸ ਛੁੱਟੀਆਂ ਦੀਆਂ ਖਤਮ ਹੋਣੀਆਂ, ਉਹ ਤੋਂ ਬਾਅਦ ਪਈਆਂ ਇੱਕ ਮਹੀਨੇ ਦੀਆਂ।
ਐਂ ਕਰੋ, ਅਸੀਂ ਹੁਣ ਲਾਏ ਹੋਏ ਦਸ ਦਿਨ, ਦਸ ਦਿਨ, ਦਸ ਦਿਨ ਬਾਅਦ ਦਸ ਦਿਨ ਫੇਰ ਤੁਹਾਡੇ ਕੋਲ, ਦਸ ਦਿਨ ਫੇਰ, ਮਹੀਨਾ ਪੂਰਾ।
ਚਰਨਜੀਤ, ਗਰਮੀ ਬਹੁਤ ਪੈਂਦੀ ਆ,
ਗਰਮੀ ਤਾਂ ਸਭ ਪਾਸੇ ਹੀ ਹੈ ਜੀ।
ਅੱਗ ਲੱਗੀ ਪਈ। ਅਰੇ ਖੁੱਲਾ ਡੁੱਲਾ ਉੱਥੇ ਰੋਡ ਚੱਲਦਾ ਹੈ, ਭੀੜ ਭੜੱਕਾ, ਇੱਥੇ ਹਵਾ ਵੀ ਲੱਗਦੀ ਹੈ ਮਾੜੀ ਮੋਟੀ।
ਹੂੰ। ਚੱਲ ਹੁਣ ਜਿਹੜੇ ਉਹ ਵੀ ਤਾਂ ਰਹਿੰਦੇ ਹੀ ਨੇ, ਜਿਹੜੇ ਉੱਥੇ ਰਹਿਣੇ ਵਾਲੇ ਨੇ।
ਉਹ ਤਾਂ ਹੁਣ ਗਿੱਜ ਗਏ, ਹੁਣ ਨਹੀਂ ਤੂੰ ਰਹਿ ਸਕਦੀ।
ਉੱਥੇ ਤੋਂ ਹੀ ਆਈ ਆ ਮੈਂ ਵੀ ਤਾਂ। ਨਾ ਨਾ, ਇਹ ਤਾਂ ਵਹਿਮ ਆ ਜੀ।
ਹੁਣ ਨਹੀਂ, ਜਿਹੜਾ ਬੰਦਾ ਖੁੱਲੇ ਡੁੱਲੇ ਚ ਐ ਰਹਿਣਾ ਬਹਿਣਾ ਸਿੱਖ ਗਿਆ, ਉਹ ਕਿੱਥੇ ਸਿੱਖ ਲੂ ਸ਼ਹਿਰਾਂ 'ਚ।
ਚੱਲ ਆਪਣਾ ਘਰ ਵੀ ਕਿਹੜਾ ਗਾ, ਫਿਰ ਕਿਤੇ ਬਾਹਰ ਨਿਕਲ ਜੀਦਾ ਹੁੰਦਾ।
ਮੈਂ ਇਹ ਤਾਂ ਨਹੀਂ ਕਿਹਾ,
ਪੇਕੇ ਘਰ ਤਾਂ ਚਾਹੇ ਤੰਗੀ ਹੋਵੇ ਫੰਗੀ ਹੋਵੇ, ਬੰਦਾ ਕੱਟੇ ਹੀ ਲੈਂਦਾ ਹੈ।
ਮੈਂ ਉਹ ਗੱਲ ਨਹੀਂ ਕਰੀ, ਮੈਂ ਗੱਲ ਗਰਮੀ ਦੀ ਕਰਦਾ ਵੀ ਗਰਮੀ ਬਹੁਤ।
ਗਰਮੀ ਤਾਂ ਸਭ ਪਾਸੇ ਹੀ ਹੈ ਜੀ, ਹੁਣ ਕਰੀਏ ਕਿਆ। ਚੱਲ ਹੁਣ ਸਾਨੂੰ ਚਾਰ ਚਾਰ ਦਿਨ ਮਸੀਂ ਛੁੱਟੀਆਂ ਹੋਈਆਂ, ਘੁੰਮੇ ਆਉਣ ਦੋ। ਤੇ ਜੇ ਸਾਨੂੰ ਜ਼ਿਆਦਾ ਲੱਗਿਆ ਤੂੰ ਗਰਮੀ ਆ, ਅਸੀਂ ਆ ਜੂਗੇ, ਕਿਹੜਾ ਬਹੁਤ ਦੂਰ ਆ ਵੀ ਟਿਕਟ ਲੱਗਣੀ ਸਾਨੂੰ।
ਚਾਰ ਦਿਨ ਤੂੰ ਲਾਇਆ ਹੀ ਕੋਈ ਨਹੀਂ, ਚਾਰ ਦਿਨ ਚਾਰ ਦਿਨ ਲਾਇਆ ਹੀ, ਕੋਈ ਗੱਲ ਨਹੀਂ, ਮੈਂ ਤੈਨੂੰ ਰੋਕਦਾ ਨਹੀਂ।
ਹੂੰ।
ਪਰ ਕੱਲ੍ਹ ਦਾ ਦਿਨ ਵੀ ਪ੍ਰਮਾਤਮਾ ਸਾਡੀ ਸੁਣ ਲੇ, ਇੱਕ ਛੋਟਾ ਜਿਹਾ ਕੰਮ ਆ, ਉਹ ਸੁਣ ਲਵੇ ਪਰਮਾਤਮਾ, ਫਿਰ ਉਹ ਤੋਂ ਬਾਅਦ ਜਾਈ। ਪਹਿਲਾਂ ਸੱਚ ਮੈਂ ਪੀਰ ਨਗਾਂ ਵੀ ਜਾਣਾ, ਪਿਛਲੀ ਵਾਰ ਮੈਂ ਜਾਣਾ ਤਾਂ ਜੀ ਥੋੜ੍ਹੀ ਘਰ ਦੇ ਵਿੱਚ ਪ੍ਰੋਬਲਮ ਆ ਗਈ ਤੀ, ਪਿਛਲੀ ਵਾਰ ਸਾਤੇ ਜਾ ਨਹੀਂ ਹੋਇਆ, ਪਰ ਇਸ ਵਾਰ ਮੈਂ ਜਾਣਾ ਜ਼ਰੂਰ ਆ।
ਪਰ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ, ਇਹ ਤਾਂ ਕਹੀ ਜਾਂਦੇ ਨੇ ਆਏ ਵੀਰਵਾਰ ਆਏ ਵੀ, ਜਦ ਸਾਨੂੰ ਬਾਬਾ ਜੀ ਨੇ ਬੁਲਾਉਣਾ, ਉਹਨਾਂ ਦਾ ਹੁਕਮ ਹੋਣਾ ਵੀ ਆਓ, ਜਦ ਸਾਡੇ ਤੋਂ ਜਾ ਹੋਣਾ, ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ। ਹੁਣ ਦੋ ਤਿੰਨ ਵੀਰਵਾਰ ਲੰਘ ਗਏ, ਇਹਨਾਂ ਨੇ ਪਹਿਲੇ ਵੀਰਵਾਰ ਨੂੰ ਵੀ ਸਲਾਹ, ਦੂਜੇ ਨੂੰ ਵੀ, ਤੀਜੇ ਨੂੰ ਵੀ ਪੂਰੀ ਸਲਾਹ, ਬੰਦੇ ਤੁਰਨ ਵੀ ਲੱਗੇ ਤੇ ਐਟੋ ਟਾਈਮ ਇਹਨਾਂ ਦਾ ਹੋ ਗਿਆ ਕੈਂਸਲ। ਇਹਦੇ ਕਰਕੇ ਵੀ ਜਦ ਤੱਕ ਮਹਾਰਾਜ ਦਾ ਹੁਕਮ ਨਹੀਂ ਹੁੰਦਾ ਤੁਸੀਂ।
ਉਹ ਕਾਹਤੇ ਹੋਇਆ ਤਾਂ ਜੀ ਚਰਨਜੀਤ ਥੋੜ੍ਹੀ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਤੀ, ਤੇ ਮਾਤਾ ਨੇ ਉਰੇ ਨੂੰ ਆਉਣਾ ਤਾਂ ਮਾਤਾ ਨੇ ਫਿਰ ਮੈਨੂੰ ਕਿਹਾ ਮੈਂ ਕਿੱਦਾਂ ਆਵਾਂ ਛੱਡ ਕੇ।
ਹੂੰ
ਫਿਰ ਮੈਂ ਕਿਹਾ ਵੀ ਮੈਂ ਚਰਨਜੀਤ ਨੂੰ ਵੀ ਕਿੱਦਾਂ ਛੱਡ ਕੇ ਜਾਵਾਂ, ਐ ਤਾਂ ਬੀਬੀ ਨੇ ਹੀ ਕਹਿੰਦੇ ਤੇ ਕਹਿੰਦੇ ਅਸੀਂ ਆ ਜਾਂਦੇ ਹਾਂ।
ਹੂੰ
ਫਿਰ ਮੈਨੂੰ ਐਂ ਤਾਂ ਵੀ ਪਿੱਛੇ ਨਹੀਂ ਕੋਈ ਘਰ, ਫਿਰ ਜਾਣਾ ਕੈਂਸਲ ਕਰਤਾ ਜੀ ਮੈਂ।
ਹੂੰ। ਚੱਲ ਜੇ ਬਾਬੇ ਨੇ ਬੁਲਾਇਆ, ਮੈਂ ਤਾਂ ਤੁਹਾਨੂੰ ਰੋਕਦੀ ਨਹੀਂ ਵੀ ਜਾ ਆਇਓ।
ਤੇ ਬਾਬਾ ਪਤਾ ਕਿਆ ਗੱਲ ਆ, ਜੇ ਨਾ ਆਪਾਂ ਚੰਗੀਆਂ ਚੀਜ਼ਾਂ ਵੱਲ ਨੂੰ ਤੁਰਦੇ ਹਾਂ, ਹਮੇਸ਼ਾ ਕੰਡੇ ਵੱਜਣੇ ਹੀ ਵੱਜਣੇ ਆ, ਦੁੱਖ ਵੀ ਆਉਣਗੇ ਜ਼ਿੰਦਗੀ ਦੇ ਵਿੱਚ।
ਹੂੰ।
ਮਾੜੀ ਸੰਗਤ ਵੱਲ ਨੂੰ ਤੁਰ ਪੋ ਜਾਂ ਮਾੜੇ ਕਰਮਾਂ ਵੱਲ ਨੂੰ ਤੁਰ ਜਾਓ, ਜਦੇ ਹੋ ਜਾਂਦੇ ਆ, ਫੱਟ ਦੇ ਕੇ ਹੋ ਜਾਣਾ। ਚੰਗੇ ਕਰਮਾਂ ਨੂੰ ਤਾਂ ਟਾਈਮ ਲੱਗਦਾ ਜ਼ਰੂਰ ਆ, ਚੰਗੇ ਵੀ ਜੇ ਆਪਾਂ ਪਾਸੇ ਨੂੰ ਤੁਰਦੇ ਹਾਂ ਤਾਂ ਸ- ਜੁੱਤੀਆਂ ਵੀ ਵੱਜਦੀਆਂ, ਕੰਡੇ ਵੀ ਵੱਜਦੇ ਆ।
ਇਹ ਨਹੀਂ ਗੱਲ ਮਨਿੰਦਰ ਡੈਡੀ, ਜੇ ਮਹਾਰਾਜ ਨੇ ਬੁਲਾਉਣਾ ਹੈ ਤੇ ਤਾਂ ਆਪਣਾ ਰਸਤਾ ਆਪੇ ਸਾਫ਼ ਕਰ ਦੋ।
ਪਰ ਮੇਰੀ ਗੱਲ ਸੁਣ, ਜੇ ਨਹੀਂ ਸਾਡੇ 'ਚ ਹਿੰਮਤ ਵੀ ਚਾਹੀਦੀ ਆ ਵੀ ਬਾਈ ਜੋ ਮਰਜ਼ੀ ਹੋਵੇ ਅਸੀਂ ਜਾਣਾ ਹੈ ਤਾਂ ਜਾਣਾ ਹੈ।
ਜਾ ਆਓ, ਜਾ ਆਓ,
ਮਾਲਕ ਨੇ ਤਾਂ, ਪ੍ਰਮਾਤਮਾ ਨੇ ਤਾਂ ਕੰਡੇ ਇਹ ਲਾਉਣੇ ਲਾਉਣੇ ਵੀ ਨਾ ਆਵੇ ਨਾ ਆਵੇ, ਪਰ ਨਹੀਂ ਜੇ ਸਾਡੀ ਸ਼ਰਧਾ ਤਾਂ ਜਾਣਾ ਤਾਂ ਜਾਣਾ ਹੈ।
ਜਾਇਓ ਜਾਇਓ। ਮੈਂ ਤਾਂ ਕਹਿੰਦੀ
ਪਰ ਇਸ ਵਾਰ ਅਸੀਂ ਜ਼ਰੂਰ ਜਾਣਾ ਹੈ। ਤੇ ਬਾਕੀ ਅਸੀਂ ਗੱਲਾਂ ਬਾਅਦ ਚ ਕਰਦੇ ਹਾਂ। ਤੁਹਾਨੂੰ ਹੁਣ ਅਸੀਂ ਦਿਖਾਉਂਦੇ ਹਾਂ ਜਿਹੜੀਆਂ ਅਸੀਂ ਸਬਜ਼ੀਆਂ ਲਾਈਆਂ ਤੀਆਂ, ਸਾਡੀ ਮਿਹਨਤ ਹੋਈ ਹੈ ਰਾਤ ਪੂਰੀ। ਜੇ ਕਿਸੇ ਨੇ ਘਰ ਦੀ ਸਬਜ਼ੀ ਖਾਣੀ ਆ, ਬਿਲਕੁਲ ਨਾ ਤਾਂ ਕੋਈ ਰੇ ਨਾ ਕੋਈ ਸਪਰੇਅ, ਬਿਲਕੁਲ ਸ਼ੁੱਧ ਸਬਜ਼ੀ।
ਨਹੀਂ ਚੱਪਲ ਪਾ।
ਤੇ ਲਓ ਜੀ ਦਿਖਾਉਂਦੇ ਹਾਂ ਤੁਹਾਨੂੰ ਅਸੀਂ। ਤੇ ਪਹਿਲੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਦਾ ਵੀ ਆਪਾਂ ਜਿਹੜੇ ਜਿਹੜੀ ਚੀਜ਼ਾਂ ਬੀਜੀਆਂ ਹੋਈਆਂ, ਤੇ ਹੁਣ ਜਿਹੜੀਆਂ ਜਿਹੜੀਆਂ ਅਸੀਂ ਤੋੜਨੀਆਂ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਚਰਨਜੀਤ ਤੇ ਜਾਊਗੀ ਵਿੱਚ ਨੂੰ ਤਾਂ ਜੀ।
ਆਹ ਦੇਖੋ ਜੀ।
ਮੈਨੂੰ ਦੁਬਾਰੇ ਨਾਲੇ ਤੁਸੀਂ ਮਿਰਚ ਹੀ ਹਰੇਕ ਚੀਜ਼ ਵੱਧ ਪੈਂਦੀ ਹੈ।
ਇਹ ਆਈ ਸਾਡੇ ਘਰ ਦੀ ਮਿਰਚ ਲੱਗੀ ਹੋਈ ਆ, ਬਹੁਤ ਫਲੀ ਹੋਈ ਆ ਹਨਾ।
ਹੂੰ।
ਇਹ ਕਿੰਨੇ ਪਹਿਲੀ ਵਾਰ ਤੋੜ ਲੱਗੀ ਆ ਨਾ ਤੂੰ ਮਿਰਚਾਂ ਤਾਂ?
ਨਹੀਂ ਨਹੀਂ, ਬਹੁਤ ਵਾਰੀ ਚਟਨੀ ਬਣਾ ਲੈਂਦੀ ਹੁੰਦੀ, ਜਾਂ ਤਾਂ ਇੱਕ ਦੋ ਉੱਤਰ ਦਿੱਤੀ ਤਾਂ।
ਹਾਂ, ਮਿਰਚਾਂ ਯਾਨੀ ਕਿ ਤਾਂ ਤੋੜ ਲੀਆਂ।
ਮਿਰਚਾਂ ਤਾਂ ਕਾਫੀ ਵਾਰ ਤੋੜ ਲਈਆਂ।
ਮੈਨੇ ਤਾਂ ਦੇਖੀ ਪੁੱਤ ਬੂਟਾ ਨਾ ਤੋੜਦੀ।
ਜਿੰਨੀ ਕੁ ਤੋੜ ਜਾਣ, ਬਸ ਇੰਨਾ ਖਿਆਲ ਰੱਖ।
ਬਸ ਇੱਕ ਗੱਲ ਆ, ਘਰ ਦੀ ਚੀਜ਼ ਦੀ ਹੈ ਤਾਂ ਕਿਤੇ।
ਉਹੀ ਤਾਂ ਗੱਲ ਆ, ਹੁਣ ਤੁਸੀਂ ਇੰਨੇ ਬਾਹਰ ਰਹਿਣਾ, ਸਭ ਮਿਰਚ ਨਾ।
ਨਾ ਹੋਵੇ ਘਰ, ਬੰਦਾ ਤੋੜ ਕੇ ਜਿੱਦਾਂ ਮਰਜ਼ੀ ਪਾ ਲੈਂਦਾ।
ਗੱਲ ਪੱਕੀ ਆ ਨਾ। ਤੇ ਮੈਂ ਬੂਟੇ ਮੇਰੇ ਜਿਹੜੇ ਅਸੀਂ ਮੈਂ ਲਾਏ ਤੇ ਉਹ ਬਤਾਊਂ ਸਾਡੇ ਸ਼ਿਮਲਾ ਮਿਰਚ ਤੋੜਨ ਲੱਗੇ ਹੁਣ।
ਹਾਂ, ਮੈਂ ਮੈਂ
ਆਹ ਲੱਗੀ ਹੋਈ ਹੈ ਜੀ ਸ਼ਿਮਲਾ ਮਿਰਚ।
ਹਾਂਜੀ।
ਉਹ ਬੂਟਾ ਇਹਨੂੰ ਪੱਟਣ ਲੱਗੀ ਆ।
ਮਨਿੰਦਰ, ਐ ਨਾ ਤੋੜ ਪੁੱਤ, ਪਤਾ ਕਿਆ ਬੂਟਾ ਹਿੱਲ ਜਾਂਦਾ।
ਮਨਿੰਦਰ ਨਾ ਪੁੱਤ, ਉਹ ਦੇਖ ਮੰਮੀ ਕਿਵੇਂ ਤੋੜਦੀ ਆ, ਐਵੇਂ ਤੋੜਨੀ ਆ।
ਮੈਂ ਚਾਕੂ ਨਾਲੇ ਵੱਢਦੀ ਆ। ਮੈਂ ਕਿਹਾ ਪਤਾ ਕਿਆ ਬੂਟਾ ਟੁੱਟ ਜਾਂਦਾ ਪੁੱਤ।
ਹਾਂ, ਖਿੱਚਣ ਦੇ ਨਾਲ ਪੁੱਤ ਬੂਟਾ ਟੁੱਟ ਜਾਂਦਾ।
ਮੰਮਾ ਮੈਂ ਮੈਂ ਤਾਂ
ਰਹਿਣ ਦੇ ਤੂੰ, ਰਹਿਣ ਦੇ, ਹੱਥ ਨਾਲ ਲਾਈ, ਮੈਂ ਆਪੇ ਤੋੜ ਲੈਣੀ ਆ।
ਮੈਂ ਤਾਂ ਲੱਭੀ ਜਾਂਦੀ।
ਉਹ ਦੇਖ ਤੇਰੇ ਪਿੱਛੇ ਲੱਗੀ ਹੋਈਆਂ, ਇੱਧਰ ਨੂੰ ਆ ਦੇਖ ਤੇਰੇ। ਹਾਂ ਦੇ।
ਇਹ ਜ਼ਿਆਦਾ ਛੋਟੀਆਂ ਮੈਂ ਤਾਂ।
ਛੋਟੀ ਛੋਟੀ ਉਹ ਤੋੜ ਛੱਡ ਦੇ।
ਹਾਂ, ਜਿਹੜੀ ਮਿਕਸ ਸਬਜ਼ੀ
ਆ ਦੇਖ ਮਨਿੰਦਰ।
ਲੈ ਦੋ।
ਬਸ।
ਚਲੋ ਬਣ ਗਈ ਸਾਡੀ ਸਬਜ਼ੀ, ਚਲੋ।
ਆ ਵੀ ਇੱਧਰ ਵੀ ਨਾ ਦੇਖੋ, ਆ ਛੋੜਨਾ ਨਹੀਂ ਤੁਹਾਨੂੰ। ਆ ਮੰਮਾ, ਮੰਮਾ ਦੇਖੋ।
ਇੱਕ ਮਿੰਟ ਪੁੱਤ, ਲੈ।
ਆ ਦੇਖ।
ਹਾਂਜੀ, ਉਹ ਬਤਾਊਂ ਵੀ ਤੋੜ।
ਨਹੀਂ।
ਆਹ ਦੇਖ।
ਲੋ, ਇੱਕ ਇੱਧਰ ਤੇ ਬੜਾ, ਉਹ ਤੋੜ ਲੈਣੀ ਆ, ਕਿਆ ਹੀ ਤੋੜਾ।
ਆ ਇੱਥੇ ਕਿੰਨੇ ਲੱਗੇ ਹੋਏ ਆ, ਤੋੜ ਲਾ ਨਾ ਇਹਨਾਂ ਨੂੰ। ਆ ਦਿੱਤਾ ਲੈ, ਹੁਣ ਇਹ ਤਾਂ ਬੜੇ ਬੜੇ ਕਿੱਡੇ ਕਿੱਡੇ ਹੋਣੇ ਆ, ਕਿਤੇ ਕੀ ਆ ਇਹ? ਲੈ
ਮੰਮਾ ਦੇ ਲੱਗਿਆ ਹੋਇਆ।
ਆ ਲਾਲ ਟਮਾਟਰ ਵੀ ਲੱਗ ਗਏ, ਤੋਰੀਆਂ ਦੇ ਫੁੱਲ ਵੀ ਆ ਗਏ।
ਥੋੜੇ ਆ ਇਹ।
ਮੰਮਾ ਦੇ ਲੱਗਿਆ ਹੋਇਆ।
ਇਹ ਚੱਪਣ ਕੱਦੂ ਵੀ ਇੰਨੇ ਤਾਂ ਕਿਆ ਕਰਨੇ ਨੇ।
ਮੰਮਾ ਦੇ।
ਬਾਕੀ ਤਾਂ ਤੋੜ ਲਾ, ਬਾਕੀ ਹੁਣ ਜੇ ਇੱਧਰ ਹੈਗਾ ਤਾਂ ਦੇਖ ਲੱਗੇ ਦੋ ਤਿੰਨ।
ਟਾਇਮ ਹੋ ਦੇਖ।
ਖੜ ਜਾ ਪੁੱਤ।
ਆਹ ਉਹਦੇ ਚਰਨ ਜੀ ਲੱਗੇ ਹੋਏ ਕਿੱਡੇ ਕਿੱਡੇ।
ਆ ਦੇਖੋ, ਆ ਦੇਖੋ ਤੁਸੀਂ ਇੱਧਰ ਬੂ- ਖੜ ਜਾ।
ਮੈਂ ਪਹਿਲਾਂ ਕੁੰਡੇ।
ਆ ਲੈ, ਫਿਰ ਇਹ ਸਬਜ਼ੀ ਨੂੰ ਉਹ ਤਾਂ ਜਦੇ ਤੋੜ ਕੇ ਬਣਾ ਉਧਰ ਆਲੂ।
ਲਓ ਜੀ, ਕਹੀ ਜਾਂਦੀ ਹੈ ਪੈਸੇ ਇਹਨੂੰ ਨਾ, ਮੇਰੇ ਜੇਬ ਦੇ ਵਿੱਚ ਇਹ ਚਾਰ ਪੈਸੇ ਆ। ਘਰ ਦੀ ਸਬਜ਼ੀ ਲੱਗੀ ਹੋਈ ਤੀ, ਸਬਜ਼ੀ ਸਾਡੀ ਘਰੇ ਬਣ ਗਈ। ਹੁਣ ਮੈਂ ਪਹਿਲਾਂ ਖੈਰ ਆਈ ਜੋਰਾਂ ਸ਼ੋਰਾਂ ਦੇ ਨਾਲ, ਪਹਿਲਾਂ ਮੈਂ ਚਮਕੌਰ ਨੂੰ ਜਾਣਾ ਤਾਂ ਸਭ ਸਾਡੇ ਵੀਹ ਤੀਹ ਰੁਪਏ ਇੱਕ ਵਾਰ ਚਲੋ ਬੂਟੇ ਪਰ ਲੱਗੇ ਹੋਏ।
ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।